ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਦੋਸਤੋ, ਗੱਲ ਕਰਦੇ ਸੀਗੇ ਖਾੜਕੂਵਾਦ ਸਮੇਂ ਦੇ ਹਥਿਆਰਾਂ ਦੀ, ਅਸਲੇ ਦੀ। ਤੁਸੀਂ ਦੋ ਭਾਗ ਸੁਣ ਚੁੱਕੇ ਹੋ ਕਿ ਕਿੱਦਾਂ ਅਫਗਾਨਿਸਤਾਨ, ਪਾਕਿਸਤਾਨ ਤੋਂ ਅਸਲਾ ਸਿੰਘ ਲੈ ਕੇ ਆਉਂਦੇ ਹੁੰਦੇ ਸੀਗੇ। ਲੇਕਿਨ ਸੰਘਰਸ਼ ਦੇ ਦੌਰਾਨ ਹਥਿਆਰਾਂ ਦੀ ਦੁਰਵਰਤੋਂ ਜਿਹੜੀ ਹੋਈ ਹੈ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਮਤਲਬ ਕਿ ਗਲਤ ਬੰਦਿਆਂ ਦੇ ਹੱਥਾਂ 'ਚ ਜਦੋਂ ਹਥਿਆਰ ਗਏ, ਉਹਨਾਂ ਨੇ ਕੀ ਕੀ ਕਾਰਨਾਮੇ ਕੀਤੇ। ਵੀਡੀਓ ਸਾਰੀ ਸੁਣਨ ਵਾਲੀ ਹੈ, ਬਹੁਤ ਵਧੀਆ ਜਾਣਕਾਰੀ ਦਿੱਤੀ ਭਾਈ ਦਲਜੀਤ ਸਿੰਘ ਬਿੱਟੂ ਨੇ। ਸੋ ਸੰਘਰਸ਼ ਦੌਰਾਨ ਹਥਿਆਰਾਂ ਦੀ ਕੁਵਰਤੋਂ, ਵੀਡੀਓ A to Z ਸੁਣਨਾ ਸਾਰੀ ਧਿਆਨ ਨਾਲ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਇਹ ਗੱਲ ਹੈਗੀ ਹੈ ਉੱਨੀ ਸੌ ਛਿਆਨਵੇਂ। ਰਿਮਾਂਡ ਦੇ ਦੌਰਾਨ ਲੁਧਿਆਣੇ ਦੇ ਤਫਤੀਸ਼ੀ ਥਾਣੇ ਦੇ ਪੁਰਾਣੇ ਥਾਣੇਦਾਰ ਨੇ ਮੈਨੂੰ ਕਿਹਾ ਕਿ ਦਲਜੀਤ ਸਿੰਘ, ਤੁਹਾਡਾ ਸਭ ਤੋਂ ਵੱਧ ਨੁਕਸਾਨ ਗਲਤ ਬੰਦਿਆਂ ਦੇ ਹੱਥਾਂ ਵਿੱਚ ਹਥਿਆਰ ਆਉਣ ਨਾਲ ਹੋਇਆ। ਤੁਸੀਂ ਹਥਿਆਰਾਂ ਬਾਰੇ ਕੋਈ ਜ਼ਾਬਤਾ ਨਹੀਂ ਬਣਾ ਸਕੇ। ਮੈਂ ਕਿਹਾ ਕਿ ਗੱਲ ਤਾਂ ਠੀਕ ਹੈ ਕਿ ਗਲਤ ਹੱਥਾਂ ਵਿੱਚ ਹਥਿਆਰ ਜਾਣ ਤੋਂ ਅਸੀਂ ਪੂਰੀ ਤਰ੍ਹਾਂ ਰੋਕ ਨਹੀਂ ਸਕੇ, ਪਰ ਇਹਦਾ ਦੂਜਾ ਪੱਖ ਹੈ ਕਿ ਸਰਕਾਰ ਨੇ ਗਲਤ ਬੰਦਿਆਂ ਨੂੰ ਹਥਿਆਰਬੰਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਗੱਲ ਜੋ ਉੱਥੇ ਹੋਈ ਮੇਰੇ ਮਨ ਉੱਤੇ ਕਈ ਵਾਰ ਆਉਂਦੀ ਰਹੀ। ਜੁਰਮ ਅਤੇ ਹਥਿਆਰ ਦੀ ਸਾਂਝ ਬਾਰੇ ਮੈਨੂੰ ਕਈ ਵਾਕਿਆਤ ਉਸੇ ਪ੍ਰਸੰਗ ਵਿੱਚ ਯਾਦ ਆਉਂਦੇ ਨੇ ਤਾਂ ਮਨ ਉੱਤੇ ਅਜੀਬ ਜਿਹਾ ਭਾਰ ਆ ਜਾਂਦਾ। ਸਭ ਤੋਂ ਪਹਿਲੀ ਘਟਨਾ ਜੋ ਮੈਨੂੰ ਯਾਦ ਆਉਂਦੀ ਹੈ ਉਹ ਉੱਨੀ ਸੌ ਪਚਾਸੀ ਦੀ ਹੈ, ਜਦੋਂ ਅਸੀਂ ਹਾਲੇ ਰੂਪੋਸ਼ ਵੀ ਨਹੀਂ ਹੋਏ ਸੀ। ਉਸ ਵੇਲੇ ਸਿੱਖਾਂ ਦੇ ਇੱਕ ਦੁਸ਼ਮਣ ਨੂੰ ਮਾਰਨ ਲਈ ਅਸੀਂ ਕਿਸੇ ਬੰਦੇ ਨੂੰ ਪੈਸੇ ਤੇ ਹਥਿਆਰ ਇਕੱਠੇ ਕਰਕੇ ਦਿੱਤੇ। ਵਿਚਕਾਰਲੇ ਬੰਦੇ ਬੜੇ ਪੱਕੇ ਤੇ ਭਰੋਸੇ ਵਾਲੇ ਸੀਗੇ। ਉਹਨਾਂ ਸਿੰਘਾਂ ਨੇ ਕੁਝ ਕੰਮ ਵੀ ਕੀਤੇ ਸੀ। ਉਸ ਵੇਲੇ ਇੱਦਾਂ ਦੇ ਕੰਮ ਬਹੁਤ ਘੱਟ ਹੋ ਰਹੇ ਸਨ ਕਿਉਂਕਿ ਹਥਿਆਰ ਹੀ ਬਹੁਤ ਘੱਟ ਸੀਗੇ। ਉਹਨਾਂ ਬੰਦਿਆਂ ਨੂੰ ਪੈਸੇ ਤੇ ਹਥਿਆਰ ਦੇਣ ਤੋਂ ਕੁਝ ਸਮੇਂ ਬਾਅਦ ਸਾਨੂੰ ਕਿਸੇ ਨੇ ਚੰਡੀਗੜ੍ਹ ਤੋਂ ਹੋਰ ਅਸਲਾ ਖਰੀਦਣ ਬਾਰੇ ਦੱਸ ਪਾਈ। ਜਦੋਂ ਉੱਥੇ ਜਾ ਕੇ ਅਸੀਂ ਉਹ ਹਥਿਆਰ ਵੇਖਿਆ ਤਾਂ ਉਹ ਸਾਡਾ ਹਥਿਆਰ ਹੀ ਸੀਗਾ। ਸਾਡੇ ਵੱਲੋਂ ਬਹੁਤ ਮਿਹਨਤ ਕਰਕੇ ਜੁਟਾਇਆ ਹਥਿਆਰ ਮੁੜ ਸਾਡੇ ਕੋਲ ਆ ਰਿਹਾ ਸੀ ਤੇ ਮੁੜ ਸਾਨੂੰ ਇਹ ਵਿਕ ਰਿਹਾ ਸੀ ਤੇ ਉਹ ਬੰਦਾ ਸਾਨੂੰ ਇਹ ਵੇਚ ਰਿਹਾ ਸੀ। ਇਹ ਸਾਡੇ ਸਾਡੇ ਲਈ ਬਹੁਤ ਦੁਖਦਾਈ ਤੇ ਅਸਹਿਣਯੋਗ ਸੀ। ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਉਹ ਬੰਦੇ ਸਹੀ ਕੰਮ ਵੀ ਕਰ ਦਿੰਦੇ ਸਨ ਤੇ ਪੈਸੇ ਲੈ ਕੇ ਕਤਲ ਵੀ ਕਰਦੇ ਸਨ।
ਉਹਨਾਂ ਨੇ ਸਾਡੇ ਤੋਂ ਬਿਨਾਂ ਹੋਰ ਸਿੰਘਾਂ ਨਾਲ ਵੀ ਰਾਬਤਾ ਬਣਾਇਆ ਹੋਇਆ ਸੀ। ਉਹ ਸਭ ਤੋਂ ਹੀ ਪੈਸੇ ਤੇ ਹਥਿਆਰ ਲੈ ਲੈਂਦੇ ਸੀ। ਇੱਕੋ ਕੰਮ ਸਾਰਿਆਂ ਨੂੰ ਦਿਖਾ ਦਿੰਦੇ ਸੀਗੇ। ਅਸਲ ਵਿੱਚ ਉਹ ਬੰਦੇ ਜ਼ਿਆਦਾ ਜ਼ੋਰ ਪੈਸਾ ਇਕੱਠਾ ਕਰਨ ਉੱਤੇ ਲਾ ਰਹੇ ਸੀ। ਹੌਲੀ-ਹੌਲੀ ਉਹਨਾਂ ਦਾ ਭੇਤ ਖੁੱਲ੍ਹ ਗਿਆ, ਕਿਉਂਕਿ ਅਜਿਹੇ ਕੰਮ ਲੰਮਾ ਸਮਾਂ ਨਹੀਂ ਚੱਲ ਸਕਦੇ। ਇਹ ਘਟਨਾ ਸਾਡੇ ਲਈ ਬੜਾ ਵੱਡਾ ਧੱਕਾ ਸੀ। ਸ਼ੁਰੂ ਵਿੱਚ ਹੀ ਇਹੋ ਜਿਹਾ ਉਦਾਸ ਤਜਰਬਾ ਹੋਇਆ। ਸੰਘਰਸ਼ ਦੌਰਾਨ ਇੱਦਾਂ ਦੀਆਂ ਘਟਨਾਵਾਂ ਸਾਡੇ ਨਾਲ ਵਾਪਰਦੀਆਂ ਰਹੀਆਂ ਸੀ, ਜਿਹਦੇ ਕਰਕੇ ਮੈਨੂੰ ਪੁਲਿਸ ਵਾਲੇ ਬੰਦੇ ਵੱਲੋਂ ਉੱਨੀ ਸੌ ਛਿਆਨਵੇਂ 'ਚ ਕਹੀ ਗੱਲ ਨੇ ਮੁੜ ਸਾਰੀਆਂ ਯਾਦਾਂ ਤੇ ਘਟਨਾਵਾਂ ਨੂੰ ਇੱਕ ਲੜੀ 'ਚ ਵੇਖਣ ਦਾ ਅੰਦਾਜ਼ਾ ਦਿੱਤਾ। ਪਰ ਲੰਮੇ ਤਫਤੀਸ਼ੀ ਅਤੇ ਅਦਾਲਤੀ ਚੱਕਰਾਂ 'ਚ ਇਹ ਗੱਲ ਫਿਰ ਮਨ ਵਿੱਚ ਹੀ ਦੱਬ ਗਈ। ਜਦੋਂ ਪੰਥਕ ਕਮੇਟੀ ਤੇ ਖਾਲਿਸਤਾਨ ਕਮਾਂਡੋ ਫੋਰਸ ਬਣੀ, ਉਦੋਂ ਵੀ ਹਥਿਆਰਾਂ ਦੀ ਬਹੁਤ ਘਾਟ ਸੀ। ਉਸ ਵਕਤ ਕਮਰਜੀਤ ਸਿੰਘ ਸੁਲਤਾਨਵਿੰਡ ਹਾਲੇ ਬਾਗੀ ਨਹੀਂ ਹੋਇਆ ਸੀ, ਪਰ ਭਾਈ ਮਨਵੀਰ ਸਿੰਘ ਚਹੇੜੂ ਬਾਬਾ ਬਲਵਿੰਦਰ ਸਿੰਘ ਹੋਰਾਂ ਨਾਲ ਪੂਰੀ ਤਰ੍ਹਾਂ ਸਰਗਰਮ ਸੀ। ਇੱਕ ਵਾਰ ਉਹ ਰਾਤ ਵੇਲੇ ਮੈਨੂੰ ਤੇ ਚਾਚਾ ਮਥੁਰਾ ਸਿੰਘ ਨੂੰ ਸ਼ਹਿਰ ਛੱਡਣ ਆ ਰਿਹਾ ਸੀ, ਤਾਂ ਰਾਹ 'ਚ ਅਸੀਂ ਉਹਨਾਂ ਦੀ ਬੰਬੀ ਉੱਤੇ ਰੁਕੇ। ਉੱਥੇ ਬਾਬਾ ਬਲਵਿੰਦਰ ਸਿੰਘ, ਅਵਤਾਰ ਸਿੰਘ ਸੁਲਤਾਨਵਿੰਡ ਤੇ ਦੋ ਹੋਰ ਸਿੰਘ ਸਨ। ਉਹਨਾਂ ਨੇ ਇੱਕ ਬੰਦੇ ਨੂੰ ਮੁਸ਼ਕਾਂ ਬੰਨ੍ਹ ਕੇ ਬਿਠਾਇਆ ਹੋਇਆ ਸੀ ਮੋਟਰ ਤੇ। ਇਹ ਬੰਦੇ ਦਾ ਪਿਛੋਕੜ ਲੁੱਟਾਂ ਖੋਹਾਂ ਡਾਕਿਆਂ ਦਾ ਸੀ। ਸਿੰਘਾਂ ਨੇ ਇਹਨੂੰ ਪਿਛਲੀ ਵਾਰ ਇਹਦੇ ਘਰਦਿਆਂ ਤੇ ਪੰਚਾਇਤ ਦੇ ਕਹਿਣ ਉੱਤੇ ਛੱਡਤਾ ਸੀ। ਹੁਣ ਫੇਰ ਇਹਨੇ ਦੋ ਥਾਵਾਂ ਤੋਂ ਬੰਦੂਕਾਂ ਖੋਹੀਆਂ ਤੇ ਇੱਕ ਥਾਂ ਬਜ਼ੁਰਗ ਨੂੰ ਗੋਲੀ ਮਾਰਤੀ ਨੇ। ਦੋ ਵਾਰ ਛੱਡਣ ਦੇ ਬਾਵਜੂਦ ਇਹ ਆਪਣਾ ਗਰੋਹ ਬਣਾ ਕੇ ਪੁਰਾਣੇ ਕੰਮ 'ਚ ਲੱਗ ਗਿਆ। ਉਹ ਬੰਦਾ ਕੋਈ ਚਾਲੀ ਕੁ ਸਾਲ ਦਾ ਸੀ, ਲੰਮਾ ਪਤਲਾ ਤੇ ਖੱਤ ਕੱਢੇ ਹੋਏ ਸਨ। ਕਮਰਜੀਤ ਸਿੰਘ ਨੇ ਪੁੱਛਿਆ, ਫਿਰ ਟਲਿਆ ਨਹੀਂ ਤੂੰ? ਉਹ ਨਿੰਮੋ ਝੂਣਾ ਹੋ ਕੇ ਕਹਿਣ ਲੱਗਾ, ਭਾਊ ਇਸ ਵਾਰ ਛੱਡ ਦਿਓ, ਮੁੜ ਕੇ ਨਹੀਂ। ਉਹ ਉਸ ਵੇਲੇ ਡਰਿਆ ਹੋਇਆ ਸੀ ਤੇ ਉਹਦਾ ਸਰੀਰ ਵੀ ਕੰਬ ਰਿਹਾ ਸੀ। ਤਾਂ ਅਸੀਂ ਸ਼ਹਿਰ ਵੱਲ ਆ ਗਏ ਤੇ ਰਾਹ ਦੇ ਵਿੱਚ ਚਾਚਾ ਮਥੁਰਾ ਸਿੰਘ ਨੇ ਕਮਰਜੀਤ ਸਿੰਘ ਸੁਲਤਾਨਵਿੰਡ ਨੂੰ ਮਖੌਲ ਨਾਲ ਪੁੱਛਿਆ, ਬੌਸ ਹੁਣ ਕੀ ਕਰੋਗੇ? ਉਹਨੇ ਕਿਹਾ, ਤੁਹਾਡਾ ਕੰਮ ਠੀਕ ਹੈ, ਸ਼ਹਿਰਾਂ 'ਚ ਰਹਿੰਦੇ ਹੋ ਤੇ ਰਮਤੇ ਹੋ, ਕਿਸੇ ਚੀਜ਼ ਦਾ ਫਿਕਰ ਨਹੀਂ। ਅਸੀਂ ਇੱਥੇ ਲੋਕਾਂ 'ਚ ਰਹਿੰਦੇ ਹਾਂ ਤੇ ਇਹਨਾਂ ਲੁਟੇਰਿਆਂ ਤੇ ਹੋਛੇ ਬੰਦਿਆਂ ਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ। ਜਿੱਥੇ ਵੀ ਜਾਓ ਪਹਿਲਾਂ ਇਹੋ ਸ਼ਿਕਾਇਤ ਮਿਲਦੀ ਹੈ ਕਿ ਸੰਘਰਸ਼ ਦੇ ਨਾਂ 'ਤੇ ਇਹ ਇਹ ਹੋ ਗਿਆ, ਆਹ ਹੋ ਗਿਆ। ਇਹਨਾਂ ਨੂੰ ਸਖਤੀ ਨਾਲ ਹੀ ਨਿਬੜਨਾ ਪਊਗਾ, ਨਹੀਂ ਤਾਂ ਇਹ ਆਪਾਂ ਸਭ ਨੂੰ ਬਰਬਾਦ ਕਰ ਦੇਣਗੇ। ਫਿਰ ਕੰਵਰਜੀਤ ਸਿੰਘ ਨੇ ਉਸ ਬੰਦੇ ਬਾਰੇ ਸਾਨੂੰ ਦੱਸਿਆ ਕਿ ਇਹ ਬੰਦੇ ਨੂੰ ਉਹਦੇ ਜੁਰਮਾਂ ਦੇ ਬਾਵਜੂਦ ਪਹਿਲਾਂ ਵੀ ਛੱਡਿਆ ਸੀ। ਉਦੋਂ ਇਹੀ ਗੱਲ ਹੋਈ ਸੀ ਕਿ ਜੇ ਦੁਬਾਰਾ ਇਹ ਰਾਹ 'ਤੇ ਤੁਰਦਾ ਮਿਲ ਗਿਆ ਤਾਂ ਜੀ ਸਦਕੇ ਗੋਲੀ ਮਾਰ ਦਿਓ।
ਜੇ ਹੁਣ ਇਹਨੂੰ ਛੱਡਿਆ ਤਾਂ ਇਹਦਾ ਅਗਲਾ ਨਿਸ਼ਾਨਾ ਲੋਕ ਨਹੀਂ ਆਪਾਂ ਹੋਵਾਂਗੇ। ਉਸ ਰਾਤ ਬੰਬੀ ਤੇ ਰੁਕੇ ਸਿੰਘਾਂ ਨੇ ਉਹ ਬੰਦੇ ਦੇ ਦੂਜੇ ਸਾਥੀ ਨੂੰ ਵੀ ਚੁੱਕ ਲਿਆਂਦਾ ਤੇ ਦੋਹਾਂ ਨੂੰ ਗੋਲੀ ਮਾਰੀ। ਇਸ ਮਾਮਲੇ ਦੇ ਵਿੱਚ ਉੱਨੀ ਸੌ ਅਠਾਸੀ 'ਚ ਦਰਬਾਰ ਸਾਹਿਬ ਦੇ ਵਿੱਚ ਬੈਠੇ ਟੋਲੇ ਦੀ ਯਾਦ ਵੀ ਆਉਂਦੀ ਆ, ਜੋ ਕਹਿਣ ਨੂੰ ਖਾਲਿਸਤਾਨ ਦਾ ਸੰਘਰਸ਼ ਲੜਦੇ ਸਨ, ਪਰ ਉਹਨਾਂ ਨੇ ਸਾਡੀ ਜਲੰਧਰ ਦੀ ਇੱਕ ਠਾਹਰ ਤੋਂ ਪੰਜ ਲੱਖ ਰੁਪਏ ਦੀ ਮੰਗ ਕੀਤੀ। ਪੈਸੇ ਨਾ ਦੇਣ ਦੀ ਸੂਰਤ ਵਿੱਚ ਮਾਰ ਦੇਣ ਦੀ ਧਮਕੀ ਦੇ ਦਿੱਤੀ। ਜਦੋਂ ਚਾਚਾ ਮਥੁਰਾ ਸਿੰਘ ਤੇ ਸਤਪਾਲ ਸਿੰਘ ਢਿੱਲੋਂ ਨੇ ਚਿੱਠੀ ਭੇਜੀ ਕਿ ਤੁਸੀਂ ਕੀ ਕਰ ਰਹੇ ਹੋ, ਇਹ ਬੰਦੇ ਸਾਡੇ ਨੇ, ਉਹਨਾਂ ਦਾ ਅੱਗੋਂ ਬੜਾ ਰੁੱਖਾ ਜਵਾਬ ਆਇਆ ਕਿ ਜੇ ਇਹ ਨਹੀਂ ਦੇ ਸਕਦੇ ਤਾਂ ਤੁਸੀਂ ਦੇ ਦਿਓ। ਫੇਰ ਅਸੀਂ ਉਹਨਾਂ ਬੰਦਿਆਂ ਦਾ ਪਿਛੋਕੜ ਪਤਾ ਕੀਤਾ ਤੇ ਉਹਨਾਂ ਦੇ ਘਰਦਿਆਂ ਨੂੰ ਉਹਨਾਂ ਕੋਲ ਭੇਜਿਆ ਕਿ ਬੰਦੇ ਬਣ ਜਾਓ, ਤਾਂ ਕਿਤੇ ਇਹ ਨਾ ਹੋਵੇ ਵੀ ਫਿਰ ਸਾਨੂੰ ਫਿਰ ਕਹਿ ਲਈਏ ਵੀ ਠੋਕਣਾ ਪੈ ਜਾਵੇ ਇੱਕ ਅੱਧਾ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੀ ਹੋਸ਼ ਟਿਕਾਣੇ ਆਈ ਤੇ ਉਹਨਾਂ ਨੇ ਫਿਰ ਮਾਫੀ ਮੰਗੀ। ਗੁਰੀਲਾ ਸੰਘਰਸ਼ ਦੇ ਪੱਖ ਤੋਂ ਇਹ ਵੱਡੀ ਕਮਜ਼ੋਰੀ ਸੀ। ਹਥਿਆਰਬੰਦ ਸੰਘਰਸ਼ 'ਚ ਜਿਹੜਾ ਹਥਿਆਰ ਵੀ ਗਲਤ ਹੱਥਾਂ 'ਚ ਚਲਾ ਗਿਆ, ਸਮਝੋ ਕਿ ਉਹਦੀ ਨਾਲੀ ਤੁਹਾਡੇ ਵੱਲ ਹੋ ਗਈ। ਪੁਲਿਸ ਨੇ ਵੀ ਇਹੋ ਗੱਲ ਨੂੰ ਸਮਝ ਕੇ ਕੈਟ ਵਰਤਾਰਾ ਚਲਾਇਆ ਸੀ। ਇਹੋ ਜਿਹੇ ਬੰਦਿਆਂ ਨੂੰ ਲੱਭ ਲੱਭ ਕੇ ਹਥਿਆਰਬੰਦ ਕਰਨਾ ਸ਼ੁਰੂ ਕੀਤਾ ਤੇ ਸਾਡੇ ਭੇਸ ਵਿੱਚ ਲੋਕਾਂ 'ਚ ਛੱਡਤਾ। ਜਦੋਂ ਸੰਘਰਸ਼ ਦੌਰਾਨ ਜਰਾਇਮ ਪੇਸ਼ਾ ਲੋਕ ਜਾਂ ਕਮਜ਼ੋਰ ਬੰਦੇ ਫੜੇ ਜਾਂਦੇ ਸਨ ਤਾਂ ਪੁਲਿਸ ਉਹਨਾਂ ਦੇ ਸਾਹਮਣੇ ਕਹਿ ਲਈਏ ਵੀ ਦੋ ਰਾਹ ਪੇਸ਼ ਕਰਦੀ ਸੀ, ਇੱਕ ਮੌਤ, ਦੂਜਾ ਸਾਡੇ ਖਿਲਾਫ ਤੁਰਨਾ। ਜ਼ਿਆਦਾਤਰ ਬੰਦੇ ਸਾਡੇ ਖਿਲਾਫ ਸਾਡੇ ਭੇਸ ਵਿੱਚ ਤੋਰ ਦਿੱਤੇ ਜਾਂਦੇ ਸੀ। ਜਦੋਂ ਮੈਂ ਉੱਧਰਲੇ ਪੰਜਾਬ ਵਿੱਚ ਸੀ ਤਾਂ ਉਦੋਂ ਅੰਮ੍ਰਿਤਸਰ ਨੇੜੇ ਦੇ ਚਾਰ ਨੌਜਵਾਨ ਸਰਹੱਦ ਪਾਰ ਕਰਕੇ ਆਏ। ਉਹਨਾਂ ਨੂੰ ਭਿੰਡਰਾਂ ਵਾਲੇ ਟਾਈਗਰ ਫੋਰਸ ਸੰਘਾ ਇਹਨਾਂ ਨੇ ਭੇਜਿਆ ਸੀ। ਕਿਸੇ ਕਾਰਨ ਅਸੀਂ ਉਹਨਾਂ ਨੂੰ ਤਿੰਨ ਕੁ ਦਿਨ ਆਪਣੇ ਕੋਲ ਨਾ ਲਿਆ ਸਕੇ ਤਾਂ ਉਹ ਸਰਹੱਦੀ ਚੌਂਕੀ 'ਤੇ ਹੀ ਰੁਕੇ ਰਹੇ। ਚੌਂਕੀ ਦਾ ਅਫਸਰ ਸਾਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਸਾਨੂੰ ਆਉਣ ਲੱਗਿਆਂ ਨੂੰ ਕਹਿੰਦਾ ਕਿ ਇਹ ਬੰਦੇ ਕੁਝ ਸ਼ੱਕੀ ਲੱਗਦੇ ਨੇ, ਧਿਆਨ ਰੱਖਿਓ। ਸਾਨੂੰ ਪਿੱਛੋਂ ਫੋਨ ਆਇਆ ਸੀ ਕਿ ਬੰਦੇ ਸਾਡੇ ਨਾਲ ਦੇ ਨੇ ਤੇ ਸਹੀ ਨੇ, ਇਸ ਕਰਕੇ ਅਸੀਂ ਉਹਨਾਂ ਨੂੰ ਆਪਣੇ ਨਾਲ ਲੈ ਗਏ। ਤਾਂ ਉਹਨਾਂ ਵਿੱਚੋਂ ਦੋ ਚਾਲੀ ਕੁ ਸਾਲ ਦੇ ਸਨ, ਇੱਕ ਪੱਚੀ ਕੁ ਸਾਲ ਦਾ ਸੀ ਤੇ ਇੱਕ ਸਤਾਰਾਂ ਅਠਾਰਾਂ ਕੁ ਸਾਲ ਦਾ ਸੀ। ਕੁਝ ਦਿਨਾਂ ਵਿੱਚ ਹੀ ਸਾਨੂੰ ਉਹਨਾਂ ਵਿੱਚ ਕੱਚ ਲੱਗਣ ਲੱਗ ਪਿਆ। ਜ਼ਿਆਦਾ ਚਿਰ ਕੋਲ ਰਹਿ ਕੇ ਬੰਦਿਆਂ ਦਾ ਕਾਫੀ ਕੁਝ ਪਤਾ ਲੱਗ ਜਾਂਦਾ। ਦੋ ਵੱਡਿਆਂ ਤੇ ਸਭ ਤੋਂ ਛੋਟੇ ਨੂੰ ਸਿੱਖੀ ਬਾਰੇ ਕੋਈ ਸਮਝ ਨਹੀਂ ਸੀਗੀ। ਵਿਚਕਾਰਲਾ ਨਿਤਨੇਮ ਕਰਦਾ ਸੀ। ਉਹਨਾਂ ਨੂੰ ਵਧੀਆ ਕੱਪੜਿਆਂ, ਖਾਣੇ, ਘੜੀਆਂ, ਵਧੀਆ ਹਥਿਆਰਾਂ ਦਾ ਸ਼ੌਂਕ ਸੀ। ਅਸਲ ਵਿੱਚ ਉਹਨਾਂ ਨੇ ਵੇਖਿਆ ਕਿ ਬਾਬਿਆਂ ਦੀ ਬੜੀ ਜੈ ਜੈਕਾਰ ਹੈ, ਇੱਜ਼ਤ ਵੀ ਹੈ ਤੇ ਸ਼ਾਨ ਵੀ। ਉਹਨਾਂ ਨੂੰ ਇਹ ਰਾਹ ਬੜਾ ਸੌਖਾ ਲੱਗਿਆ।
ਉਹ ਸਾਰੇ ਬੜੇ ਦਲੇਰ ਸੀਗੇ, ਪਰ ਵੱਡੇ ਦੋਵੇਂ ਤਾਂ ਮੁਜਰਮ ਬਿਰਤੀ ਦੇ ਸਨ। ਸ਼ੱਕ ਹੋਣ ਮਗਰੋਂ ਇੱਕ ਦਿਨ ਅਸੀਂ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਉਹ ਆਪਸ ਵਿੱਚ ਸਲਾਹਾਂ ਕਰ ਰਹੇ ਸੀ ਕਿ ਵਾਪਸ ਜਾ ਕੇ ਕੀ ਕੀ ਕਰਨਾ। ਸਭ ਤੋਂ ਪਹਿਲਾਂ ਉਹਨਾਂ ਨੇ ਹਥਿਆਰ ਇਕੱਠੇ ਕਰਨੇ ਸੀ, ਫਿਰ ਆਪਣਾ ਗਰੁੱਪ ਬਣਾਉਣਾ ਸੀ ਤੇ ਫਿਰ ਪੈਸੇ ਇਕੱਠੇ ਕਰਨੇ ਸੀ। ਉਹਨਾਂ ਨੇ ਅਮੀਰ ਹੋ ਕੇ ਜਿਹੜੇ ਘਰਾਂ 'ਚ ਵਿਆਹ ਕਰਾਉਣੇ ਸਨ ਉਹ ਵੀ ਮਿਥ ਲਏ। ਹਾਲਾਂਕਿ ਇੱਕ ਪਹਿਲਾਂ ਵਿਆਹਿਆ ਹੋਇਆ ਸੀ, ਉਹ ਉੱਥੇ ਸਿਰਫ ਹਥਿਆਰ ਲੈਣ ਲਈ ਆਏ ਸੀ ਤੇ ਇਸ ਤੋਂ ਬਾਅਦ ਉਹਨਾਂ ਨੇ ਆਪਣੇ ਹੀ ਰਾਹ ਤੁਰਨਾ ਸੀ, ਜਿਹਨੇ ਇੱਕ ਦਿਨ ਸਾਡਾ ਹੀ ਰਾਹ ਕੱਟਣਾ ਸੀ। ਪਿੱਛੇ ਪੰਜਾਬ ਵਾਲੀ ਜਥੇਬੰਦੀ ਨੇ ਬੰਦਿਆਂ ਦੀ ਕਮੀ ਕਾਰਨ ਸਿਰਫ ਇਹ ਦੇਖ ਕੇ ਬੰਦੇ ਦਲੇਰ ਤੇ ਲੜਾਕੂ ਨੇ ਉਹਨਾਂ ਨੂੰ ਸਾਡੇ ਕੋਲ ਭੇਜਤਾ। ਸਭ ਤੋਂ ਛੋਟਾ ਬਿਲਕੁਲ ਨਾ ਸਮਝੇ ਸੀਗਾ, ਜੋ ਗੁੱਸੇ ਤੇ ਹੰਕਾਰ ਦਾ ਭਰਿਆ ਹੋਇਆ ਸੀ। ਉਹ ਹੰਕਾਰ ਵਿੱਚੋਂ ਹੀ ਵੱਡੇ ਤੋਂ ਵੱਡਾ ਦਲੇਰਾਨਾ ਕੰਮ ਕਰ ਸਕਦਾ ਸੀ। ਉਹ ਚਾਰੇ ਹੀ ਬੜੀ ਕਾਹਲੀ ਕਰਨ ਲੱਗ ਪਏ ਕਿ ਸਾਨੂੰ ਹਥਿਆਰ ਦੇ ਕੇ ਛੇਤੀ ਵਾਪਸ ਭੇਜੋ, ਪਿੱਛੋਂ ਸਿੰਘਾਂ ਨੂੰ ਬੜੀ ਜ਼ਰੂਰਤ ਹੈ। ਅਸੀਂ ਉਹਨਾਂ ਨੂੰ ਟਾਲੀ ਗਏ ਕਿਉਂਕਿ ਉਹ ਬੰਦੇ ਹਥਿਆਰ ਬੰਦ ਕਰਨ ਦੇ ਲਾਇਕ ਨਹੀਂ ਸਨ। ਅਖੀਰ ਉਹ ਵਾਪਸ ਆ ਗਏ, ਪਰ ਅਸੀਂ ਹਥਿਆਰ ਨਹੀਂ ਦਿੱਤੇ ਉਹਨਾਂ ਨੂੰ। ਉਹਨਾਂ ਦੋਵਾਂ ਵੱਡਿਆਂ ਵਿੱਚ ਇੱਕ ਨੇ ਇੱਧਰ ਆ ਕੇ ਡਾਕੇ ਲੁੱਟਾਂ ਖੋਹਾਂ ਕਰਨ ਦਾ ਕੰਮ ਸ਼ੁਰੂ ਕਰਤਾ। ਛੇਤੀ ਉਹ ਕਿਸੇ ਜਥੇਬੰਦੀ ਦੇ ਸਿੰਘਾਂ ਨੇ ਉਹਨੂੰ ਫੜ ਕੇ ਸੋਧਤਾ। ਜਿਹੜਾ ਦੂਜਾ ਵੱਡਾ ਸੀ ਉਹ ਕੁਝ ਚਿਰ ਸਿੰਘਾਂ ਵੱਲ ਰਿਹਾ, ਫਿਰ ਉਹ ਸਰਕਾਰ ਵੱਲ ਚਲਾ ਗਿਆ। ਜਿਹੜਾ ਤੀਜਾ ਬੰਦਾ ਸੀ ਉਹ ਬੜਾ ਸਾਫ਼ ਚਿੱਤ ਸੀਗਾ, ਉਹ ਪੰਚਾਇਤ ਰਾਹੀਂ ਪੇਸ਼ ਹੋ ਗਿਆ। ਚੌਥਾ ਜਿਹੜਾ ਸਭ ਤੋਂ ਛੋਟਾ ਸੀ ਉਹ ਮਾਲਵੇ 'ਚ ਸਿੰਘਾਂ ਦੇ ਇੱਕ ਜਥੇ ਨਾਲ ਰਲ ਗਿਆ। ਪਰ ਜਦੋਂ ਉਹਨਾਂ ਨੇ ਵੇਖਿਆ ਕਿ ਉਹ 'ਤੇ ਬਿਲਕੁਲ ਭਰੋਸਾ ਨਹੀਂ ਕੀਤਾ ਜਾ ਸਕਦਾ ਕਿ ਉਹ ਕੀ ਕਰ ਕੀ ਕਰ ਦੇਵੇ, ਤਾਂ ਉਹਨਾਂ ਨੇ ਵੀ ਉਹਨੂੰ ਵਾਪਸ ਭੇਜਤਾ। ਸ਼ਾਇਦ ਉਹ ਕਿਸੇ ਮੁਕਾਬਲੇ ਵਿੱਚ ਮਾਰਿਆ ਗਿਆ ਹੋਵੇ, ਪਤਾ ਨਹੀਂ ਉਹਦਾ ਕੀ ਬਣਿਆ, ਪਰ ਉਹਦਾ ਸੁਭਾਅ ਸੰਘਰਸ਼ ਦੇ ਮੇਚ ਦਾ ਨਹੀਂ ਸੀ। ਜਦੋਂ ਤੋਂ ਖਾੜਕੂਆਂ ਦਾ ਪੰਜਾਬ 'ਚ ਦਬਦਬਾ ਤੇ ਸਤਿਕਾਰ ਵਧਿਆ, ਉਦੋਂ ਤੋਂ ਹੀ ਖਾੜਕੂ ਸੰਘਰਸ਼ ਦੇ ਨਾਲ ਨਾਲ ਇੱਕ ਇਹੋ ਜਿਹੀ ਲਹਿਰ ਵੀ ਪਣਪੀ ਜਿਹਦਾ ਮਕਸਦ ਸੰਘਰਸ਼ ਦੀ ਇੱਜ਼ਤ ਦਾ ਫਾਇਦਾ ਉਠਾ ਕੇ ਆਪਣਾ ਨਿੱਜੀ ਫਾਇਦਾ ਕੱਢਣਾ ਸੀ। ਇਹ ਜਰਾਇਮ ਪੇਸ਼ਾ ਲੋਕ ਸ਼ੁਰੂ ਤੋਂ ਅਖੀਰ ਤੱਕ ਸੰਘਰਸ਼ ਦੇ ਸਾਥੀ ਹੀ ਰਹੇ ਤੇ ਇਹਨਾਂ ਨੇ ਲੋਕਾਂ ਤੋਂ ਕਾਫੀ ਅਸਲਾ ਲੁੱਟ-ਕੁੱਟ ਕੀਤੀ, ਲੁੱਟ-ਖੋਹ ਕੀਤੀ ਤੇ ਉਹਦੇ ਨਾਲ ਹੋਰ ਵੀ ਇਹ ਜੁਰਮ ਕੀਤੇ। ਖਾੜਕੂ ਸਿੰਘ ਮਾੜੇ ਬੰਦਿਆਂ ਨੂੰ ਵੀ ਸਜ਼ਾ ਦਿੰਦੇ ਰਹਿੰਦੇ ਸੀ। ਕਈ ਵਾਰ ਪੁਲਿਸ ਵੀ ਇਹਨਾਂ ਨੂੰ ਮਾਰ ਦਿੰਦੀ ਸੀ ਤੇ ਵਰਤ ਵੀ ਲੈਂਦੀ ਸੀ, ਪਰ ਇਹ ਵਰਤਾਰਾ ਅਖੀਰ ਤੱਕ ਚੱਲਦਾ ਰਿਹਾ। ਉੱਨੀ ਸੌ ਨੱਬੇ ਤੋਂ ਬਾਅਦ ਤਾਂ ਇਹ ਵਰਤਾਰਾ ਹੋਰ ਵੀ ਵੱਧ ਗਿਆ, ਕਿਉਂਕਿ ਹੁਣ ਪੁਲਿਸ ਇਹਨਾਂ ਨੂੰ ਆਪ ਹਥਿਆਰਬੰਦ ਕਰਕੇ ਖਾੜਕੂ ਸੰਘਰਸ਼ ਖਿਲਾਫ ਵਰਤਣ ਲੱਗ ਪਈ ਸੀ। ਹਰ ਸਮੇਂ ਹਥਿਆਰਾਂ ਦਾ ਇੱਕ ਹਿੱਸਾ ਤਾਂ ਇਹਨਾਂ ਲੋਕਾਂ ਕੋਲ ਹੀ ਹੁੰਦਾ ਸੀ।
ਜੋ ਸਾਡੇ ਖਿਲਾਫ ਹੀ ਚੱਲ ਰਹੇ ਸਨ। ਅਸਲ ਦੇ ਵਿੱਚ ਉੱਨੀ ਸੌ ਸਤਾਸੀ ਵਿੱਚ ਹਕੂਮਤ ਨੇ ਇਹਨਾਂ ਲੁਟੇਰਿਆਂ ਵਿੱਚੋਂ ਤੇ ਆਪਣੇ ਰਾਹੋਂ ਥਿੜਕ ਚੁੱਕੇ ਖਾੜਕੂਆਂ ਵਿੱਚੋਂ ਕੈਟ ਤੇ ਪੁਲਿਸ ਮੁਲਾਜ਼ਮਾਂ ਨੂੰ ਇਕੱਠੇ ਕਰਕੇ ਅਜਿਹੇ ਟੋਲੇ ਬਣਾਤੇ, ਗਰੁੱਪ ਬਣਾਤੇ, ਜੋ ਕਿ ਸਾਦੇ ਕੱਪੜਿਆਂ ਵਿੱਚ ਖਾੜਕੂਆਂ ਦੇ ਵਾਂਗ ਵਿਚਰਦੇ ਸੀ ਤੇ ਕਿਤੇ ਵੀ ਕੁਝ ਵੀ ਕਰ ਸਕਦੇ ਸੀਗੇ। ਹੁਣ ਕਈ ਥਾਵਾਂ ਤੇ ਇਹ ਪੁਲਿਸ ਵਾਲੇ ਬਣ ਕੇ ਖਾੜਕੂਆਂ ਖਿਲਾਫ ਹਮਲੇ ਕਰਦੇ ਸਨ ਤੇ ਕਈ ਥਾਵਾਂ ਤੇ ਇਹ ਖਾੜਕੂਆਂ ਦਾ ਭੇਸ ਬਣਾ ਕੇ ਸਾਡੇ ਨਾਮ ਤੇ ਹੀ ਸੰਘਰਸ਼ ਵਿਰੋਧੀ ਕਾਰਵਾਈਆਂ ਕਰਦੇ ਸੀ ਤੇ ਸਾਡੇ ਨਾਂ ਲਾ ਦਿੰਦੇ ਸੀਗੇ। ਸੰਨ ਉੱਨੀ ਸੌ ਬਾਨਵੇਂ ਤੱਕ ਆ ਕੇ ਤਕਰੀਬਨ ਹਰ ਪੁਲਿਸ ਜ਼ਿਲ੍ਹੇ ਕੋਲ ਇਹੋ ਜਿਹੇ ਆਪਣੇ ਦਸਤੇ ਸੀਗੇ। ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ ਦੀ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਪਰ ਹਰ ਜ਼ਿਲ੍ਹੇ 'ਚ ਘੱਟ ਤੋਂ ਘੱਟ ਪੰਦਰਾਂ ਵੀਹ ਤਾਂ ਹੁੰਦੇ ਹੀ ਸਨ। ਇਹਨਾਂ ਕੋਲ ਸਭ ਤੋਂ ਵਧੀਆ ਅਸਲਾ ਹੁੰਦਾ ਸੀ। ਸਾਡੇ ਨਾਂ 'ਤੇ ਚੱਲ ਰਹੇ ਅਸਲੇ ਵਿੱਚੋਂ ਇੱਕ ਹਿੱਸਾ ਇਸ ਤਰ੍ਹਾਂ ਦੇ ਅਸਲੇ ਦਾ ਸੀਗਾ। ਤਾਂ ਇੱਦਾਂ ਕਹਿ ਲਈਏ ਵੀ ਜਿਹੜੇ ਕੱਚ ਘਰੜ ਬੰਦੇ ਸੀਗੇ, ਇਹਨਾਂ ਦੇ ਕੋਲ ਹਥਿਆਰ ਆਏ ਤੇ ਕਈ ਬੰਦੇ ਐਵੇਂ ਫੁਕਰੀ ਵਾਸਤੇ ਹਥਿਆਰ ਚੁੱਕੀ ਫਿਰੀ ਗਏ ਕਹਿ ਲਈਏ ਵੀ, ਤੇ ਕਈਆਂ ਨੇ ਨਿੱਜੀ ਦੁਸ਼ਮਣੀਆਂ ਵੀ ਕੱਢੀਆਂ ਔਰ ਕਈ ਲੁੱਟਾਂ ਖੋਹਾਂ ਵਾਸਤੇ ਇਹ ਕੰਮ ਕਰਦੇ ਰਹੇ ਤੇ ਨਾ ਫਿਰ ਖਾੜਕੂਆਂ ਦਾ ਲੱਗਦਾ ਰਿਹਾ। ਸੋ ਇੱਦਾਂ ਦੇ ਬੰਦੇ ਜਿਹੜੇ ਸੰਘਰਸ਼ ਵਿੱਚ ਮਤਲਬ ਕਿ ਸ਼ਾਮਲ ਹੋਏ ਜਥੇਬੰਦੀਆਂ ਦੇ ਵਿੱਚ, ਇਹਨਾਂ ਨੇ ਬਹੁਤ ਨੁਕਸਾਨ ਕੀਤਾ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।